ਤਾਂ ਜਿੱਥੇ ਗੁਰੂ ਸਾਹਿਬ ਦੇ ਚਰਨ ਪਏ ਨੇ, ਜਿੱਥੇ ਅੱਜ ਸੰਤਾਂ ਦੇ ਚਰਨ ਪਏ ਨੇ, ਉਹ ਗ੍ਰਹਿ, ਉਹ ਧਰਤੀ ਭਾਈ ਪਵਿੱਤਰ ਹੋ ਗਈ ਹੈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾ ਕੀ ਸ਼ਰਨ ਪਿਆ ਸੁਖ ਪਾਈਐ, ਬਹੁੜ ਦੁਖ ਨਾ ਹੋਈ। ਗੁਰੂ ਸਾਹਿਬ ਕਹਿੰਦੇ ਉਹਦੀ ਸ਼ਰਨ ਵਿੱਚ ਪੈਣਾ ਕਰ, ਜਿਹਦੇ ਕੋਲ ਆਪ ਸੁੱਖ ਨੇ, ਤੇਰੇ ਦੁੱਖਾਂ ਨੂੰ ਆਪਣੇ ਕੋਲ ਰੱਖ ਕੇ ਤੈਨੂੰ ਸੁੱਖ ਦੇ ਦੇਵੇ। ਅਵਿਨਾਸੀ ਜੀਅ ਲਗੋ ਦਾਤਾ, ਸਿਮਰਤ ਸਭ ਮਲ ਖੋਈ। ਉਹ ਜਿਹੜਾ ਪਰਮੇਸ਼ਰ ਹੈ ਉਹ ਨਾਸ ਤੋਂ ਰਹਿਤ ਹੈ। ਸਿਮਰਤ ਜਿਹਨੂੰ ਸਾਰੇ ਯਾਦ ਕਰਦੇ ਨੇ, ਯਾਦ ਕਰਕੇ ਸਭ ਪਾਪਾਂ ਦੀ ਮੈਲ ਹੈ ਜਿਹੜੀ ਲਹਿ ਜਾਂਦੀ ਹੈ। ਸਿਮਰਤ ਸਭ ਮਲ ਖੋਈ। ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੋਆ ਸਿਆਹ। ਇਹ ਮਨ ਨੂੰ ਪਾਪਾਂ ਦੀ ਮੈਲ ਲੱਗੀ ਹੋਈ ਹੈ ਭਾਈ। ਪਾਪਾਂ ਦੀ ਮੈਲ ਨਾਲ ਮਨ ਕਾਲਾ ਹੋ ਗਿਆ। ਹੁਣ ਮਨ ਕਾਲੇ ਹੋਣ ਦੀ ਨਿਸ਼ਾਨੀ ਕੀ ਹੈ? ਜਿਹਦਾ ਮਨ ਹੀ ਕਾਲਾ, ਉਹਦੀ ਨਿਗਾਹ ਕਿਹੜੀ ਸ਼ੁੱਧ ਹੋਊਗੀ? ਜਿਹਦਾ ਮਨ ਕਾਲਾ ਹੋ ਗਿਆ, ਉਹਦੀ ਨਿਗਾਹ ਵੀ ਕਾਲੀ ਹੈ। ਜਿਹਦਾ ਮਨ ਕਾਲਾ ਹੋ ਗਿਆ, ਉਹਦਾ ਦਿਲ ਕਿਹੜਾ ਸਾਫ਼ ਹੋਊਗਾ? ਉਹਦਾ ਦਿਲ ਵੀ ਕਾਲਾ। ਜਿਹਦਾ ਮਨ ਹੀ ਕਾਲਾ ਹੋ ਗਿਆ, ਉਹਦਾ ਜੀਵਨ ਕਿਹੜਾ ਸ਼ੁੱਧ ਹੋਵੇਗਾ? ਅੱਜ ਸੰਸਾਰ ਵਿੱਚ ਨਿਗਾਹ ਮਾਰ ਕੇ ਦੇਖਦੇ ਆ, ਭਾਵੇਂ ਸਾਰਿਆਂ ਤੇ ਨਹੀਂ ਗੱਲ ਢੁਕਦੀ, ਪਰ ਕੁਛ ਕੁ ਨੂੰ ਛੱਡ ਕੇ। ਸੰਸਾਰ ਤੇ ਨਿਗਾਹ ਮਾਰ ਕੇ ਦੇਖੋ, ਮਨ ਕਾਲੇ ਦੀਆਂ ਨਿਸ਼ਾਨੀਆਂ। ਪੂਰੇ ਜੀ ਇੱਕ ਜਣਾ ਰੱਖ ਲਾ, ਥੋੜੀ ਵਧਾ ਲਾ, ਵੈਸੇ ਮੇਰੇ ਸੈੱਟ ਨਹੀਂ ਆ ਰਿਹਾ ਸਪੀਕਰ, ਹਨਾ। ਪਰ ਹੁਣ ਮੈਂ ਕਰੀ ਜਾਂਦਾ, ਵੈਸੇ ਮੇਰਾ ਆਪਣਾ ਮਨ ਜੀ ਕਰ ਰਿਹਾ ਇੱਕ ਫਿਰ ਮੈਂ ਏਦਾਂ ਸਪੀਕਰ ਦਵਾ ਲਵਾਂ ਤੇ ਇੱਕ ਵਾਰ ਮਸੀਂ ਲੱਗਣਾ ਮਸੀਂ ਇੱਕ। ਮੈਂ ਅਜੇ ਗਾਹਾਂ ਵੀ ਦਵਾ ਤੇ ਜਾਣਾ। ਰਾਤ ਨੂੰ ਸਾਡੇ ਪਿੰਡ ਵਿੱਚ ਰਾਤ ਸਾਡੇ ਮਾਸੀ ਦੇ ਦਵਾਂ ਰਾਤ ਆ, ਦਿਨੇ ਕਿਤੇ ਹੋਰ ਆ। ਇੰਨਾ ਫਿਰ ਜੇ ਮੈਂ ਲਾਨਾ ਸਪੀਕਰ, ਦੇਖੋ ਅੱਗੇ ਜਿਹੜਾ ਤੁਸੀਂ ਸਪੀਕਰ ਲਾਉਂਦੇ ਆ, ਉਹਦੀ ਆਵਾਜ਼ ਬਹੁਤ ਹੁੰਦੀ ਹੈ, ਬਹੁਤ ਦੂਰ ਦੂਰ ਤੱਕ, ਤੇ ਮਨ ਵੀ ਖੁਸ਼ ਹੁੰਦਾ ਹੈ। ਅੱਜ ਸੈਟਿੰਗ ਬਾਈ ਤੋਂ ਆ ਨਹੀਂ ਰਹੀ। ਬਾਈ ਕੋਸ਼ਿਸ਼ ਤਾਂ ਬਹੁਤ ਕਰਦਾ ਸਪੀਕਰ ਸੈੱਟ ਕਰਨ ਦੀ। ਮੈਂ ਤਾਂ ਆਪਦੇ ਵਾਲਾ ਮਾਈਕ ਵੀ ਲਾ ਕੇ ਦੇਖ ਲਿਆ, ਇੱਥੇ ਵੀ ਗੱਲ ਹੋਣੀ। ਇਸ ਕਰਕੇ ਹੁਣ ਜੇ ਗਾਹਾਂ ਗਾਹਾਂ ਨੂੰ ਸਪੀਕਰ ਕਰੀਏ, ਹੁਣ ਤੁਹਾਨੂੰ ਪਤਾ ਵੀ ਬੋਰਾਂ ਦਾ ਪਾਣੀ ਥੱਲੇ ਚਲੇ ਜਾਵੇ, ਉਹ ਜਿਹੜੀ ਪਾਈਪ ਨਾਲ ਹੁੰਦੀ ਉਹਦੇ ਵਿੱਚ ਇੱਕ ਕੀਲੀ ਲਾ ਦਿੰਦੇ ਆ, ਹਨਾ, ਠੀਕ ਆ ਨਾ? ਉਹਦੇ ਨਾਲ ਏਦਾਂ ਆ ਵੀ ਫੁੱਟ ਕੁ ਪਾਣੀ ਹੋਰ ਗਾਹਾਂ ਨੂੰ ਆ ਜਾਂਦਾ।
ਅਰਜਨ ਚਾਚਾ, ਇੱਧਰ ਦੇਖ।
ਵਿੱਕੀ ਸਟੂਡੀਓ।
ਲਾਈਵ ਚੱਲਦਾ।
ਉਹਦੇ ਵਿੱਚ ਕੀਲੀ ਲਾ ਦਿੰਦੇ ਆ, ਪਾਣੀ ਥੋੜਾ ਗਾਹਾਂ ਨੂੰ ਡਿੱਗਦਾ।
ਦੇਖ ਚਾਚਾ, ਦੇਖ ਬਾਬਾ।
ਤੇ ਜੇ ਬੋਰ 'ਚ ਨਾ ਜਾਨ ਹੋਵੇ।
ਇਹ ਸਾਰੀ ਪੈਣੀ ਅੱਜ। ਜਲੇਬੀਆਂ ਦੀ ਵੀ ਪੈਣੀ ਆ ਨਾਲ ਹੀ।
ਇਹਨੂੰ ਸੈੱਟ ਕਰ ਸਕਦਾ ਵੈਸੇ, ਜੇ ਤੂੰ ਚਾਹਵੇ ਤਾਂ ਕਰ ਸਕਦਾ ਵੈਸੇ, ਤੂੰ ਮਾੜਾ ਮੋਟਾ ਘੁਮਾ ਘੁਮੂ ਕੇ ਦੇਖ ਲੈ।
ਸੋਢਾ ਸੂਡੀ ਕਿਤੇ। ਦੇਖ ਚਾਚਾ, ਇੱਧਰ ਦੇਖ, ਲਾਈਵ ਚੱਲਦਾ ਇਹ। ਦੇਸਾਂ ਦੇਸਾਂ 'ਚ ਜਾਣਾ ਇਹ। ਦੇਖ ਗੁੱਡੂ ਬਾਬਾ ਜੀ, ਦੇਖੋ ਬਾਬਾ ਜੀ। ਦੇਖ ਚਾਚਾ ਮਾੜਾ ਜਿਹਾ ਇੱਧਰ ਨੂੰ, ਸਾਰਿਆਂ ਦੀ ਮਾਰਨੀ ਇਹ। ਹੋ, ਆ ਗਿਆ, ਆ ਗਿਆ ਮੈਂ।
ਲੁਧਿਆਣੇ ਕਚਹਿਰੀ ਚੱਲ ਜਾਓ, ਸਮਰਾਲੇ ਕਚਹਿਰੀ ਚੱਲ ਜਾਓ।
ਗਾਂ ਵੀ।
ਜਿੰਨੇ ਕੇਸ ਚੱਲਦੇ ਆ, ਉਹ ਆਪਣੇ ਘਰ ਨਾਲ ਹੀ ਚੱਲਦੇ ਆ। ਕਿਤੇ ਭੈਣਾਂ ਭੈਣਾਂ ਦਾ ਕੇਸ ਚੱਲ ਰਿਹਾ, ਕਿਤੇ ਪਿਓ ਪੁੱਤ ਦਾ ਕੇਸ ਚੱਲ ਰਿਹਾ, ਕਿਤੇ ਭਰਾਵਾਂ ਭਰਾਵਾਂ ਦਾ ਕੇਸ ਚੱਲਦਾ। ਜਾ ਕੇ ਦੇਖੋ, ਦੂਜੇ ਨਾਲ ਦੂਜਿਆਂ ਨਾਲ ਤਾਂ ਬਾਅਦ ਚ ਕੇਸ ਚੱਲਦੇ ਆ ਆਪਣੇ। ਜਿੰਨੇ ਕੋਰਟ 'ਚ ਕੇਸ ਚੱਲਦੇ ਆ, ਉਹ ਆਪਣੇ ਸਰੀਕੇ ਨਾਲ ਹੀ ਚੱਲਦੇ ਆ। ਆਖੋ ਸਤਿਨਾਮ। ਕੀ ਕਹਿਣਾ, ਕਿਸੇ ਦੇ ਬਾਹਰ ਬਾਹਰ ਸਕਾ ਪਿਓ ਪੁੱਤ ਤੇ ਕੇਸ ਕਰੀ ਜਾਂਦਾ ਤਾਂ ਲੁਧਿਆਣੇ ਚੱਲਦੇ ਆ, ਸਕਾ ਪੁੱਤ ਪਿਓ ਤੇ ਕਰ ਦਿੰਦਾ। ਹੋਰ ਗੱਲਾਂ ਦੇਖ ਲਓ ਬੀਬੀਓ, ਭੈਣੋ, ਗੁੱਸਾ ਨਾ ਕਰਿਓ, ਆਹ 58 ਸਾਲ ਦੀ ਉਮਰ ਹੋ ਗਈ ਹੈ, ਤੁਸੀਂ ਤਾਂ ਵੱਧ ਬੈਠੇ ਆ। ਮੈਨੂੰ ਨਹੀਂ ਸੀ ਪਤਾ ਵੀ ਭੈਣਾਂ ਜਾਂ ਧੀਆਂ ਵੀ ਲੁਧਿਆਣੇ ਬਾਪ ਤੇ ਕੇਸ ਕਰਦੀਆਂ ਹੁੰਦੀਆਂ ਜਾਂ ਭਰਾ ਤੇ। ਹੁਣ ਜਿਹੜੇ ਕੇਸ ਹੁੰਦੇ ਆ ਨਾ ਭਰਾਵਾਂ ਤੇ, ਉਹ ਇਹ ਹੁੰਦੇ ਆ ਵੀ ਹਿੱਸਾ ਮੈਂ ਵੀ ਲੈਣਾ। ਆਖੋ ਸਤਿਨਾਮ।
ਵਾਹਿਗੁਰੂ।
ਸਾਰੀਆਂ ਦੇ ਨਹੀਂ, ਗੁੱਸਾ ਨਾ ਕਰਿਓ।
ਤੁਹਾਨੂੰ ਪਤਾ ਨਾ ਵੀ ਅੱਜ ਇਹ ਭੈਣਾਂ ਧੀਆਂ ਕੇਸ ਕਰਦੀਆਂ ਨੇ ਵੀ ਹਿੱਸਾ ਲੈਣਾ। ਤੁਸੀਂ ਸਿਆਣੇ ਆ, ਮੈਂ ਵੀ ਧੀਆਂ ਭੈਣਾਂ ਵਾਲਾ। ਜਦੋਂ ਕਿਸੇ ਧੀ ਜਾਂ ਭੈਣ ਨੂੰ ਹਿੱਸਾ ਦਿੱਤਾ ਜਾਂਦਾ ਸੀ, ਉਹਦਾ ਮਤਲਬ ਇਹ ਹੁੰਦਾ ਸੀ ਅੱਜ ਤੋਂ ਬਾਅਦ ਕੰਮ ਖਤਮ, ਹਿੱਸਾ ਹੀ ਲੈ ਲਿਆ, ਰਹਿ ਕੀ ਗਿਆ। ਪਰ ਅੱਜ ਕੇਸ ਕਰ ਕਰਕੇ ਇਹਨਾਂ ਨੂੰ ਇਹ ਹੈ ਵੀ ਬੋਲਣ ਨਾ ਬੋਲਣ ਤਾਨੇ ਕੋਈ ਨਹੀਂ, ਹਿੱਸਾ ਤਾਂ ਆਊਗਾ ਹੀ। ਇਹ ਕਲਯੁਗ ਦੀਆਂ ਨਿਸ਼ਾਨੀਆਂ ਨੇ। ਕਲਯੁਗ ਦੇ ਵਿੱਚ ਬਾਪ ਪੈਸਾ ਪਿਆਰਾ ਹੋ ਗਿਆ, ਰਿਸ਼ਤਿਆਂ ਦੀ ਕੋਈ ਕਦਰ ਨਹੀਂ ਰਹਿ ਗਈ। ਆਖੋ ਸਤਨਾਮ। ਫਿਰ ਮੈਂ ਬਚਨ ਕਰਾਂ, ਅੱਜ ਦੇ ਸਮੇਂ ਵਿੱਚ ਰਿਸ਼ਤਿਆਂ ਦੀ ਕੋਈ ਕਦਰ ਨਹੀਂ ਹੋ ਗਈ। ਸਕਾ ਮਾਮਾ, ਸਕਾ ਚਾਚਾ, ਸਕਾ ਤਾਇਆ, ਸਗੀ ਮਾਸੀ, ਸਗੀ ਭੂਆ, ਇਹਨਾਂ ਦੀ ਤਾਂ ਕਦਰ ਆ ਜੇ ਪੱਲੇ ਦਮੜੇ ਹੈਗੇ ਇਹਨਾਂ ਦੇ। ਜੇ ਇਹਨਾਂ ਕੋਲ ਪੈਸੇ ਹੈਗੇ ਆ ਤੇ ਕਦਰ ਵੀ ਤਾਂ ਹੈ ਇਹਨਾਂ ਦੀ। ਜੇ ਇਹਨਾਂ ਕੋਲ ਪੈਸਾ ਨਹੀਂ ਹੈ ਤੇ ਕਦਰ ਵੀ ਉਦਾਂ ਦੀ ਹੋਈ ਆ। ਮੈਂ ਵੀ ਸਮਾਜ ਵਿੱਚ ਹੀ ਰਹਿੰਦਾ, ਤੁਸੀਂ ਹੈਰਾਨ ਹੋ ਜਾਓਗੇ। ਮੈਂ ਇੱਕ ਵਾਰੀ ਕੱਪੜੇ ਲੈਣ ਗਿਆ ਉੱਥੇ ਦੁਕਾਨ ਤੇ ਚੋਲਿਆਂ ਦੇ, ਉੱਥੇ ਤਾਂ ਮੇਰੇ ਨਾਲ ਇੱਕ ਪਰਿਵਾਰ ਬੈਠਾ ਮੇਜ਼ ਤੇ, ਉਹ ਪਰਿਵਾਰ ਬੈਠਾ ਚੰਗਾ ਟੋਰੀ ਨਾਲ ਅਮੀਰ ਪਰਿਵਾਰ ਲੱਗਿਆ। ਉਹ ਮੈਂ ਉਹਨਾਂ ਨੂੰ ਕਹਿ ਰਿਹਾ ਸੀ ਵੀ ਕੱਪੜੇ ਕੱਢ ਕੇ ਦਿਖਾਓ। ਉਹ ਉਹਨਾਂ ਦੇ ਹਿਸਾਬ ਨਾਲ ਵਧੀਆ ਵਧੀਆ ਕੱਢ ਕੇ ਦਿਖਾਉਂਦਾ ਸੀ ਕੱਪੜੇ। ਬੀਬੀ ਜੀ ਹੌਲੀ ਇੱਕ ਦਿਨ ਭਾਈ ਨੂੰ ਕਹਿੰਦੇ ਦੇਣ ਲੈਣ ਵਾਲੇ ਕੱਢ। ਬਸ ਫਿਰ ਉਹ ਪਹਿਲਾਂ 2-2 ਹਜ਼ਾਰ ਦੇ ਕੱਢਦਾ ਸੀ, ਜਦ ਉਹਨੂੰ ਕਹਤਾ ਵੀ ਦੇਣ ਲੈਣ ਵਾਲੇ ਕੱਢੋ, 250 ਤੇ ਆ ਗਿਆ। ਆਖੋ ਸਤਨਾਮ। ਜੇ ਨਹੀਂ ਤਾਂ ਦੱਸ ਦਿਓ। ਇਹ
ਨਹੀਂ ਨਹੀਂ, ਬਹੁਤ ਨਹੀਂ, ਲਾਈਵ ਚੱਲਦਾ।
ਚੱਲਦਾ ਨਾ ਸਮਾਜ ਵਿੱਚ। ਇੱਕ ਕੱਪੜੇ ਹੁੰਦੇ ਆ ਪਾਉਣ ਵਾਲੇ, ਇੱਕ ਹੁੰਦੇ ਆ ਦੇਣ ਲੈਣ ਵਾਲੇ।
ਲੱਖੀ ਬਾਬੇ ਨੇ ਲਾਇਆ ਵਾ ਆਪਣੇ ਮੋਬਾਈਲ ਤੇ। ਲੱਖੀ ਬਾਬੇ ਨੇ ਲਾਇਆ ਆਪਣੇ ਮੋਬਾਈਲ ਤੇ।
ਜਿਹੜੇ ਪਾਉਂਦੇ ਆ ਉਹ ਤਾਂ ਪਾ ਕੇ ਹੰਢਾ ਦਿੰਦੇ ਆ, ਜਿਹੜੇ ਦੇਣ ਲੈਣ ਵਾਲੇ ਆ ਉਹ ਹੱਥਾਂ 'ਤੇ ਘਸ ਜਾਂਦੇ ਆ, ਉਹ ਕਿਤੇ ਪਾਏ ਥੋੜ੍ਹੇ ਜਾਂਦੇ ਆ।
ਦੇਖੀ ਕਿੰਨਾ ਘੈਂਟ ਜਿਹਾ। ਅੱਡੀ ਮਾੜੀ ਸੰਗਤ ਹੀ ਉਹਦੇ।
ਸਾਨੂੰ ਕਿਸੇ ਨੇ ਵੇਚਤਾ ਤੇ ਅਸੀਂ ਏਦਾਂ ਹੀ ਗਾਹਾਂ ਧੱਕ ਦੇਣਾ ਹੈ। ਜਿਹੜੇ ਸੰਸਾਰ ਵਿੱਚ ਅੱਜ ਕਦਰ ਪੈਸੇ ਦੀ ਰਹਿ ਗਈ ਹੈ, ਕੋਈ ਬਿਰਲੇ ਪਰਿਵਾਰ ਨੇ ਜਿੱਥੇ ਮਾਂ ਬਾਪ ਭੈਣ ਭਾਈ ਦੀਆਂ ਕਦਰਾਂ ਪਛਾਣੀਆਂ ਜਾਂਦੀਆਂ ਨੇ, ਨਹੀਂ ਤਾਂ ਬਹੁਤ ਬਿਰਲੇ ਪਰਿਵਾਰ ਹੈ ਜਿੱਥੇ ਕਦਰਾਂ ਪਛਾਣਦੇ ਆ, ਨਹੀਂ ਤਾਂ ਪੈਸੇ ਨੂੰ ਮੁੱਖ ਰੱਖਿਆ ਹੋਵੇ ਨਾ। ਤੇ ਇਸ ਕਰਕੇ ਇਹ ਕਲਯੁਗ, ਹੁਣ ਤੁਸੀਂ ਸੋਚੋਗੇ ਵੀ ਕਲਯੁਗ ਦਾ ਪ੍ਰਭਾਵ ਸਾਡੇ ਕੱਲਿਆਂ ਤੇ ਹੀ ਹੈ। ਮੈਂ ਵੀ ਪਿੰਡਾਂ ਵਾਲਾ, ਤੁਸੀਂ ਵੀ ਪਿੰਡਾਂ ਵਾਲੇ ਆ, ਆਪਣੇ ਗਾਈਆਂ ਮੱਝਾਂ ਰੱਖੀਆਂ ਹੋਈਆਂ ਨਾ, ਕਦੇ ਕਿਹਾ ਵੀ ਕਲਯੁਗੀ ਮੱਝ ਆ ਗਈ? ਕਿਹਾ ਕਦੇ ਵੀ ਕਲਯੁਗੀ ਮੱਝ ਹੈ? ਕਦੇ ਕਿਹਾ ਵੀ ਜਰਸੀ ਗਾਂ ਕਲਯੁਗੀ ਲਿਆਂਦੀ ਹੈ, ਕਲਯੁਗੀ ਜਰਸੀ ਗਾਂ ਲਿਆਂਦੀ ਹੈ, ਸਾਹੀਵਾਲ ਦੀ ਗਾਂ ਲਿਆਂਦੀ ਅਸੀਂ ਕਲਯੁਗੀ? ਗਾਂ ਗਾਂ ਹੀ ਹੈ, ਮੱਝ ਮੱਝ ਹੀ ਹੈ, ਇਹਨੂੰ ਕਦੇ ਕਲਯੁਗੀ ਨਹੀਂ ਕਿਹਾ। ਜਦੋਂ ਆਪਣੀ ਵਾਰੀ ਆਉਂਦੀ ਹੈ, ਉਹ ਮੇਰੇ ਤੋਂ ਨਾ ਸੁਣੋ, ਪੇਪਰ ਤੇ ਪੜ੍ਹ ਲਿਆ ਕਰੋ। ਕਲਯੁਗੀ ਬਾਪ, ਕਲਯੁਗੀ ਧੀ, ਕਲਯੁਗੀ ਭਰਾ ਤੇ ਕਲਯੁਗੀ ਭੈਣ। ਜਿੱਥੇ ਕਲਯੁਗੀ ਬਾਪ ਤੇ ਕਲਯੁਗੀ ਧੀ ਆ ਜਾਵੇ, ਸਮਝ ਲਓ ਕੋਈ ਚੰਦ ਚੜ੍ਹ ਗਿਆ। ਆਖੋ ਸਤਨਾਮ। ਇਹ ਗੱਲਾਂ ਕੀ ਖਿਆਲਾਤ ਵਿੱਚ ਨਹੀਂ ਆਉਂਦੀਆਂ ਅਖਬਾਰਾਂ ਵਿੱਚ?
ਮੈਂ ਤਾਂ ਉਹ ਕਹਿੰਦਾ ਵੀ ਅੱਜ ਦਾ ਸਮਾਂ ਤਾਂ ਬੜਾ ਐਡਾ ਕੁ ਭਿਆਨਕ ਆ ਗਿਆ, ਸਕਾ ਭਰਾ ਜਵਾਨ ਤੇ ਸਕੀ ਭੈਣ ਨੂੰ ਵੀ ਘਰ 'ਚ ਇਕੱਲੇ ਛੱਡਣ ਦਾ ਸਮਾਂ ਨਹੀਂ ਰਹਿ ਗਿਆ। ਪੇਪਰ ਪੜ੍ਹ ਪੜ੍ਹ ਕੇ ਦੇਖੋ ਜਰਾ, ਸਕੀਆਂ ਭੈਣਾਂ ਸਕਿਆਂ ਭਰਾਵਾਂ ਨੇ ਪਤੀ ਪਤਨੀਆਂ ਵਾਲੇ ਸੰਬੰਧ ਬਣਾਏ ਨੇ, ਸਕੀ ਮਾਂ ਨੇ ਸਕੇ ਪੁੱਤ ਨੇ ਪਤੀ ਪਤਨੀਆਂ ਵਾਲੇ ਸੰਬੰਧ ਬਣਾਏ ਨੇ, ਪਿੱਛੇ ਰਹਿ ਕੀ ਗਿਆ? ਇਸੇ ਨੂੰ ਗੁਰੂ ਨਾਨਕ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਆਖਿਆ ਸੀ, ਭਾਈ ਲਾਲੋ ਨੂੰ ਆਖਿਆ ਸੀ ਇਮਨਾਬਾਦ ਵਿੱਚ, ਲਾਲੋ ਮੈਨੂੰ ਅਕਾਲ ਪੁਰਖ ਵੱਲੋਂ ਕੁਝ ਫਰਮਾਨ ਆਇਆ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਬਿਆਨ ਵੇ ਲਾਲੋ। ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਦਿਉਰੀ ਮੰਗੈ ਦਾਨ ਵੇ ਲਾਲੋ। ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੇ ਪ੍ਰਧਾਨ
ਵੇ ਲਾਲੋ।
ਸ਼ਰਮ ਧਰਮ ਦੋਏ ਛੱਪ ਖਲੋਏ, ਇਹ ਵੀ ਬੰਦੇ ਦੀ ਘਰ ਵੇਖ ਬਾਬੇ ਦਾ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਸ਼ਰਮ ਧਰਮ। ਮੈਂ ਛੋਟਾ ਜਿਹਾ ਸੀ ਜਦੋਂ ਮੇਰੀ ਵੱਡੀ ਭੈਣ ਦਾ ਵਿਆਹ ਹੋਇਆ, ਮੈਂ ਛੋਟਾ ਜਿਹਾ ਸੀਗਾ, 12-13 ਸਾਲਾਂ ਦਾ, ਗੱਲ ਸੁਣਨੇ ਵਾਲੀ ਹੈ। ਜਦ ਮੇਰੀ ਵੱਡੀ ਭੈਣ ਦਾ ਵਿਆਹ ਹੋਇਆ ਤਾਂ ਮੈਂ 12-13 ਸਾਲਾਂ ਦਾ ਸੀਗਾ ਤੇ ਘਰ ਦੇ ਵਿੱਚ ਖੁਸ਼ੀਆਂ ਜਾਂਦੀਆਂ ਹੀ ਲੱਗੀਆਂ, ਸਾਰਿਆਂ ਦੇ ਚਿਹਰੇ ਉਡੇ ਹੋਏ, ਮਾਸੀਆਂ ਦੇ, ਬੱਚਿਆਂ ਦੇ। ਤੇ ਮੈਨੂੰ ਆਪ ਨੂੰ ਵੀ ਐਂ ਲੱਗੇ ਵੀ ਇਹ ਗੱਲ ਕੀ। ਮੈਂ ਪੁੱਛਿਆ, ਮੈਂ ਕਿਹਾ ਵੀ ਏਦਾਂ ਸਾਰਿਆਂ ਦੇ ਚਿਹਰੇ ਕਿਉਂ ਉਡੇ ਹੋਏ ਆ? ਕਹਿੰਦੇ ਆਪਣੀ ਭੈਣ ਨੇ ਵਿਆਹੀ ਜਾਣਾ। ਤੇ ਮੈਂ ਕਿਹਾ ਵੀ ਦੁਨੀਆ ਕਰਦੀ ਆ, ਇਹਦਾ ਕਿਹੜਾ ਇਕੱਲੇ ਦਾ ਵਿਆਹ? ਕਹਿੰਦੇ ਨਹੀਂ ਪੁੱਤ, ਜਦੋਂ ਮੌਕਾ ਆਊਗਾ ਫਿਰ ਦੇਖਾਂਗੇ। ਚਲੋ ਜਿੱਦਣ ਵਿਆਹ ਪਿਆ, ਜਿੱਦਣ ਡੋਲੀ ਤੋਰਨੀ ਸੀ ਨਾ, ਜਿੱਦਣ ਤੋਰਨੀ ਸੀ ਡੋਲੀ, ਉਦਣ ਮੇਰੇ ਕੋਲੋਂ ਆਪਣੇ ਆਪ ਕੋਲ ਸੰਭਲਿਆ ਨਹੀਂ ਗਿਆ ਵੀ ਇੰਨਾ ਕੁ ਰੋਣਾ ਆ ਗਿਆ ਜਦੋਂ ਭੈਣ ਨੂੰ ਤੋਰਨਾ ਸੀਗਾ। ਤੁਸੀਂ ਵੀ ਤਾਂ ਧੀਆਂ ਤੋਰੀਆਂ ਨਾ, ਭੈਣਾਂ ਤੋਰੀਆਂ ਨਾ। 10 ਦਿਨ 20 ਦਿਨ ਪਹਿਲਾਂ ਉਹ ਗਾਉਣੇ ਵਾਲੇ ਜਿਵੇਂ ਮਾਈਆਂ ਬਹਿੰਦੀਆਂ ਗਾਉਣੇ ਦਾ ਸੀ, ਪਰ ਮਨ ਵਿੱਚ ਏਦਾਂ ਲੱਗ ਰਿਹਾ ਵੀ ਸਾਡੇ ਘਰ ਵਿੱਚੋਂ ਕੋਈ ਜੀ ਜਾ ਰਿਹਾ, ਬਹੁਤ ਘਾਟਾ ਪੈ ਰਿਹਾ। ਮਨ ਵਿੱਚ ਚਿਹਰੇ ਤੇ ਮਾਯੂਸੀ ਛਾਈ ਹੋਈ ਸੀ ਕਿ ਵਿਆਹ ਹੋ ਜਾਣਾ। ਹੁੰਦਾ ਸੀ ਨਾ ਏਦਾਂ ਹੀ ਕਿ ਜਦੋਂ ਡੋਲੀ ਨੂੰ ਐ ਭੈਣ ਨੂੰ ਪਾ ਕੇ ਜੱਸੀ ਜਦੋਂ ਕਲਾਵੇ 'ਚ ਲੈ ਕੇ ਕਾਰ ਤੱਕ ਲੈ ਕੇ ਜਾਂਦੇ ਸੀ, ਉਦੋਂ ਬਾਪ ਦਾ ਚਿਹਰਾ ਦੇਖਿਆ ਕਰੋ ਜਰਾ। ਬਾਪ ਦਾ ਚਿਹਰਾ ਬਾਪ ਤੋਂ ਸੰਭਲਿਆ ਨਹੀਂ ਜਾਂਦਾ, ਭਰਾਵਾਂ ਤੋਂ ਸੰਭਲਿਆ ਨਹੀਂ ਜਾਂਦਾ। ਪਰ ਅੱਜ ਸਮਾਂ ਦੇਖੋ ਜਰਾ, ਉਹਦੇ ਨਾਲ ਜਦੋਂ ਡੀਜੇ ਲੱਗਿਆ ਹੁੰਦਾ, ਉੱਥੇ ਬਾਪ ਨੱਚਦਾ ਹੁੰਦਾ, ਜਿਹੜੀ ਕੁੜੀ ਦਾ ਵਿਆਹ ਆ ਉਹਦਾ ਹੱਥ ਫੜ ਕੇ ਨੱਚਦਾ ਹੁੰਦਾ। ਆਖੋ ਸਤਿਨਾਮ ਨਹੀਂ ਤਾਂ ਮੈਨੂੰ ਦੱਸ ਦਿਓ।
ਵਾਹਿਗੁਰੂ।
ਉੱਥੇ ਜਦੋਂ ਮਾੜੀ ਗੱਲ ਮਾੜਾ ਦੀ ਜਗ੍ਹਾ ਨੂੰ ਘਟਾ ਦਿੰਦਾ, ਉਧਰੋਂ ਵਿਸਲ ਦੇਣਾ ਪੈਂਦਾ ਨਾ।
ਉੱਥੇ ਹੀ ਬਾਪ ਨੱਚ ਰਿਹਾ, ਉੱਥੇ ਹੀ ਧੀ ਨੱਚ ਰਹੀ ਹੈ, ਇੱਕ ਦੂਜੇ ਦਾ ਹੱਥ ਫੜਿਆ ਹੋਇਆ। ਜਿੱਥੇ ਝੂਠ ਹੋਇਆ ਮੈਨੂੰ ਬਾਅਦ ਚ ਦੱਸ ਦਿਓ। ਈਵਨ ਸਕਾ ਭਰਾ ਵੀ ਭੈਣ ਦੇ ਨਾਲ ਨੱਚ ਰਿਹਾ। ਤੇ ਜਿਹੜੇ ਰਿਕਾਰਡ ਲੱਗੇ ਹੋਏ ਨੇ ਉਹ ਸਾਡੀ ਭੈਣ ਦੇ ਅੰਗ ਅੰਗ ਨੂੰ ਮਿਣ ਕੇ ਦੱਸ ਰਿਹਾ। ਆਖੋ ਸਤਨਾਮ। ਸ਼ਰਮ ਆਉਣੀ ਚਾਹੀਦੀ ਹੈ। ਕਹਿ ਕਹਿ ਕੇ ਰਿਕਾਰਡ ਲਾਉਂਦੇ ਐ ਕਿ ਸਾਡੀ ਭੈਣ ਦੇ ਅੰਗ ਅੰਗ ਮਿਣ ਕੇ ਦੱਸ ਵੀ ਕਿਹੜਾ ਰਿਕਾਰਡ ਆ ਇਹ। ਇਦੂੰ ਵੱਡਾ ਕਲਯੁਗ ਕੀ ਆ ਜਾਊਗਾ, ਜਿੱਥੇ ਬਾਪ, ਜਵਾਨ ਧੀ, ਜਵਾਨ ਪਿਓ, ਜਵਾਨ ਭਰਾ ਸਾਰੇ ਬੈਠੇ ਹੋਣ ਤੇ ਉੱਥੇ ਇਦਾਂ ਦੇ ਰਿਕਾਰਡ ਚੱਲਦੇ ਹੋਣ ਤੇ ਸ਼ਰਮ ਦਾ ਹੀ ਘਾਟਾ ਨਾ। ਇਹਨੂੰ ਬਾਣੀ ਚ ਆਖਿਆ, ਸ਼ਰਮ ਗਿਆ ਘਰ ਆਪਣੇ, ਪੱਤ ਉੱਠ ਚੱਲੀ ਨਾਲ। ਸ਼ਰਮ ਧਰਮ ਦੋਏ ਛੱਪ ਖਲੋਏ, ਛੁਪ ਗਏ। ਕੂੜ ਫਿਰੇ ਪ੍ਰਧਾਨ ਵੇ ਲਾਲੋ। ਅੱਜ ਸੰਸਾਰ ਵਿੱਚ ਝੂਠ ਦੀ ਪ੍ਰਧਾਨਗੀ ਹੈ। ਸ਼ਰਮ ਧਰਮ, ਸ਼ਰਮ ਵੀ ਖਤਮ ਹੋ ਗਈ, ਧਰਮ ਵੀ ਖਤਮ ਹੋ ਗਿਆ। ਕੂੜ ਫਿਰੇ ਪ੍ਰਧਾਨ ਵੇ ਲਾਲੋ। ਕਾਦੀਆਂ ਬਾਹਮਣਾ ਕੀ ਗੱਲ ਥੱਕੀ। ਕਾਦੀ, ਕਾਜੀ, ਬਾਹਮਣ, ਮੇਰੇ ਤੋਂ ਵੱਡੇ ਤੁਸੀਂ ਬੈਠੇ ਹੈ। ਕੋਈ ਸਮਾਂ ਸੀ ਜਦੋਂ ਆਪਾਂ ਆਪਣੀ ਲੜਕੀ ਜਾਂ ਲੜਕੇ ਵਾਸਤੇ ਬ੍ਰਾਹਮਣਾਂ ਨੂੰ ਭੇਜਦੇ ਹੁੰਦੇ ਸੀ, ਜਾਂ ਲੜਕੇ ਵਾਸਤੇ ਲੜਕੀ ਦੇਖ ਕੇ ਆ, ਜਾਂ ਲੜਕੀ ਵਾਸਤੇ ਲੜਕਾ ਦੇਖ ਕੇ ਆ। ਏਦਾਂ ਹੀ ਸੀ ਨਾ। ਉਦੋਂ ਕਾਜੀ ਦੇਖਦੇ ਸੀਗੇ, ਹਿੰਦੂਆਂ ਦੇ ਬ੍ਰਾਹਮਣ ਦੇਖਦੇ ਸੀਗੇ। ਫਿਰ ਸਮਾਂ ਬਦਲ ਗਿਆ, ਫਿਰ ਮਾਂ ਬਾਪ ਖੁਦ ਦੇਖਣ ਲੱਗ ਪਏ। ਉਹ ਸਾਰੇ ਵੱਡੇ ਮੇਰੇ ਤੋਂ ਬੈਠੇ, ਜਦੋਂ ਤੁਹਾਡੀਆਂ ਸ਼ਾਦੀਆਂ ਹੋਈਆਂ ਤੁਹਾਡੇ ਮਾਂ ਬਾਪ ਨੇ ਤੁਹਾਡੇ ਵਾਸਤੇ ਲੜਕੀਆਂ ਦੇਖੀਆਂ, ਤੁਸੀਂ ਨਹੀਂ ਦੇਖੀਆਂ, ਜਿਹੜੇ ਵੱਡੇ ਬੈਠੇ ਆ। ਹੁਣ ਸ਼ਰਮ ਧਰਮ ਤੋਂ ਛੱਪ ਖਲੋਏ, ਨਾ ਸ਼ਰਮ ਰਹਿ ਗਈ ਨਾ ਧਰਮ ਰਹਿ ਗਿਆ। ਹੁਣ ਕਹਿੰਦਾ ਬੀਬੀ ਤੈਨੂੰ ਕੀ ਪਤਾ ਵੀ ਕੁੜੀ ਕਿੱਦਾਂ ਦੀ ਚਾਹੀਦੀ ਹੈ, ਨਾ ਭਾਪੇ ਨੂੰ ਪਤਾ। ਹੁਣ ਆਪ ਗੱਲ ਕਰਦੇ ਆਪ, ਹੁਣ ਮਾਂ ਬਾਪ ਦੀ ਵੀ ਗੱਲ ਨਹੀਂ ਰਹੀ।
ਮੇਰੇ ਵਾਲਾ ਆ ਵੀ ਮੇਰਾ ਡੰਡਾ ਆ ਵੀ।
ਸ਼ਰਮ ਧਰਮ ਦੋ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਕਾਦੀਆਂ ਬਾਹਮਣਾ ਕੀ ਗੱਲ ਤੱਕੀ, ਅਗਦ ਪੜੇ ਸ਼ੈਤਾਨ ਵੇ ਲਾਲੋ।
ਉੱਠੀ ਦੇਖ।
ਤੇ ਗੁਰੂ ਸਾਹਿਬ ਨੇ ਬਾਣੀ ਵਿੱਚ ਲਿਖਿਆ, ਭਾਈ ਸੱਚ ਵਾਲਾ ਜੀ ਕਾਲ ਪੈ ਗਿਆ, ਸੱਚ ਵਾਲਾ ਜੀ ਕਾਲ ਪੈ ਗਿਆ।
ਕਾਲ ਪੈ ਗਿਆ।
ਬਾਬਾ ਜੀ, ਇਹ ਐਵੇਂ ਕਾਹਤੋਂ ਹੋ ਜਾਂਦਾ, ਜਾਣੀ ਕਿ ਵਿੱਚ ਕਾਲਾ ਜਿਹਾ ਹੋ ਜਾਂਦਾ ਰੰਗ ਦਾ, ਜਿਵੇਂ ਕਿ ਇਹਦਾ ਮਤਲਬ ਯਾਨੀ ਕਿ ਹਾਂ ਯਾਨੀ
ਉਹ ਇੱਧਰ ਜਿਵੇਂ ਕਾਲਾ ਜਿਹਾ ਹੁੰਦਾ ਨਾ, ਉਂਗਲ ਮਾਰ ਦੇਵੇ ਐਂ, ਚਿੱਟਾ ਹੋ ਜਾਂਦਾ ਵਾ।
ਹਾਂਜੀ। ਠੀਕ ਹੈ। ਸਹੀ ਹੋ ਜਾਂਦਾ, ਜਾਣੀ ਚਿੱਟਾ ਹੋ ਜਾਂਦਾ। ਮੈਂ ਤਾਂ ਹੀ ਮੈਂ ਪਹਿਲਾਂ ਲੈ ਕੇ ਆਉਣ ਲੱਗਿਆ ਸੀਗਾ।
ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਫਲ ਹੋਈ, ਗੁਣ ਨਿਧਾਨ ਭਗਤਨ ਕੋ ਵਰਤਨ ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਕਾ ਐ ਮੇਰੇ ਮਨ, ਪਰਮੇਸ਼ਰ ਦੇ ਨਾਲ ਜੁੜ, ਜਾ ਕੀ ਸ਼ਰਨ ਪਿਆ ਸੁਖ ਪਾਈਐ, ਬਾਹੁੜ ਦੁਖ ਨਾ ਹੋਈ। ਜਿਹੜੀ ਸ਼ਰਨ ਵਿੱਚ ਪੈਣ ਦੇ ਨਾਲ ਮਹਾਂਪੁਰਸ਼ ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਦਾ ਪਵਿੱਤਰ ਸਥਾਨ ਹੈ। ਉਸ ਸੰਪਰਦਾ ਦੇ ਫੁੱਲ ਇਹ ਪਵਿੱਤਰ ਸਥਾਨ ਧੰਨ ਧੰਨ ਬਾਬਾ ਹਰੀ ਦਾਸ ਜੀ ਮਹਾਰਾਜ, ਬਾਬਾ ਗੁਲਜ਼ਾਰ ਦਾਸ ਜੀ ਮਹਾਰਾਜ, ਜਿਨ੍ਹਾਂ ਵੱਡੇ ਮਹਾਂਪੁਰਖਾਂ ਦੇ ਕੁਲ ਦੇ ਵਿੱਚ ਪੈਦਾ ਹੋਣ ਵਾਲੇ, ਬਹੁਤ ਵੱਡੀ ਗੱਲ ਹੁੰਦੀ ਹੈ ਕਿ ਕੁਲ ਦੇ ਵਿੱਚ ਪੈਦਾ ਹੋਣਾ। ਬਾਬਾ ਹਰੀ ਦਾਸ ਜੀ ਦੇ ਭਰਾਤਾ ਸ਼੍ਰੀ ਬੈਠੇ ਨੇ ਸਰਦਾਰ ਮਹਿੰਦਰ ਸਿੰਘ ਜੀ।
ਆ ਗਿਆ, ਉਹ ਆ ਗਿਆ।
ਕਹਿਣ ਦਾ ਭਾਵ ਇਹ ਬਹੁਤ ਵੱਡਾ ਇੱਕ ਮਾਣ ਹੁੰਦਾ
ਢੋਲਕੀ ਦਾ ਪਾਠ ਦਾ ਬਾਬੇ ਨੂੰ।
ਵੀ ਜਦੋਂ ਉਹਨਾਂ ਦੇ ਕੁਲ ਵਿੱਚ ਆਪਾਂ ਨੂੰ ਜਨਮ ਮਿਲ ਗਿਆ।
ਹਿੰਦੂ
ਪਰ ਇਹਦੇ ਨਾਲ ਗੁਰੂ ਪਿਆਰਿਓ, ਜਪ ਤਪ ਪਾਠ ਪੂਜਾ ਦੀ ਬਹੁਤ ਲੋੜ ਹੈ। ਮੇਰੇ ਮਨ ਜਪ ਗੁਰ ਗੋਪਾਲ ਕਰ ਸੋਈ, ਜਿਨ੍ਹਾਂ ਨੇ ਬਾਬਾ ਸ਼੍ਰੀ ਚੰਦ ਮਹਾਰਾਜ ਨੂੰ ਅਰਾਧਿਆ, ਜਿਨ੍ਹਾਂ ਦਾ ਸਥਾਨ ਹੈ। ਬਹੁੜ ਦੁੱਖ ਨਾ ਹੋਵਈ,
ਮੈਂ ਤਾਂ ਬਾਣੀ
ਦੁਬਾਰਾ ਦੁਬਾਰਾ ਦੁੱਖਾਂ ਦੀ ਪ੍ਰਾਪਤੀ ਨਹੀਂ। ਬਹੁੜ ਕੀ ਹੈ? ਦੁਬਾਰਾ ਦੁਬਾਰਾ ਦੁੱਖਾਂ ਦੇ ਸੁੱਖ ਨਹੀਂ ਮਿਲਦੇ ਜੇ ਆਪਾਂ ਭਾਈ ਗੁਰੂ ਦੀ ਸ਼ਰਨ ਵਿੱਚ ਆਈਏ।
ਐਨੀ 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 ਵਾਹਿਗੁਰੂ ਜੀ ਕਾ ਖਾਲਸਾ। ਨਹੀਂ ਆ ਮੇਰੀ ਡਿਊਟੀ ਆ ਉੱਧਰ।
ਸਭ ਤੋਂ ਵੱਡਾ ਦੁੱਖ ਹੈ ਬੰਦੇ ਨੂੰ ਜਨਮ ਮਰਨ ਦਾ।
ਧੀਰੇ ਮੈਂ ਡਿਊਟੀ ਲਾਇਆ ਉੱਧਰ।
ਸਭ ਦੁੱਖ ਮਿਟ ਜਾਂਦੇ ਨੇ ਜੇ ਆਪਾਂ ਗੁਰੂ ਦੀ ਸ਼ਰਨ ਵਿੱਚ
ਲਾਇਆ ਜੀ, ਲਾਇਆ।
ਰਹਿਣ ਤੋਂ ਛੱਡ ਦੋ,
ਆਉਂਦੇ ਹਾਂ।
ਹੈਂ?
ਜਦੋਂ ਬਾਬਾ ਸ਼੍ਰੀ ਚੰਦ ਮਹਾਰਾਜ ਨੂੰ
ਛੱਡ ਦੋ, ਬਹਿ ਜਾਓ ਇੱਥੇ, ਆਪ ਹੀ ਲਾ ਲੈਣਗੇ।
ਸਿੰਘ ਕਿਵੇਂ ਗਿਆ ਕੋਈ
ਜਹਾਂਗੀਰ ਬਾਦਸ਼ਾਹ ਨੇ ਬੁਲਾਇਆ
ਲਾਉਣੀ ਆ?
ਨਿਹੰਗ ਸਿੰਘ?
ਤੇ ਮਹਾਰਾਜ ਭਾਈ ਆਪਣੇ ਸਾਥੀ ਭਾਈ ਕਮਲੀਆ ਜੀ ਨੂੰ ਲੈ ਕੇ ਗਏ
ਤੂੰ ਪੁੱਛ ਲੈ, ਤੂੰ ਪੁੱਛ ਲੇਗਾ ਤੂੰ ਲਾਇਆ ਲਾ ਲਾ, ਉਹ ਗੇਟ ਤੇ ਲਾ ਲਾ।
ਆਹ ਤਰੀਕ ਤੇ ਗਿਆ ਹੋਇਆ,
ਜਾ
ਤੇ ਮਹਾਰਾਜ ਨੇ ਪਹਿਲਾਂ ਤਾਂ ਜਵਾਬ ਭੇਜਿਆ ਵੀ ਸਾਨੂੰ ਬੁਖਾਰ ਚੜ੍ਹਿਆ ਹੋਇਆ, ਸਰੀਰ ਕੁਝ ਢਿੱਲਾ
ਤਰੀਕ ਤੇ ਗਿਆ। ਮੇਰਾ ਸਿਰਪਾਉ ਰੱਖ ਲਿਓ ਤੇ ਹੈ ਧੀਰੇ, ਮੇਰਾ ਸਿਰਪਾਉ ਰੱਖ ਲਈ।
ਇੱਥੇ ਜਿਹੜੇ ਹਾਜ਼ਰ ਨੇ ਉਹਨਾਂ ਨੂੰ ਮਿਲਣੇ ਆ ਕਹਿੰਦੇ।
ਹੈ, ਵੀ ਅਸੀਂ ਆ ਨਹੀਂ ਸਕਦੇ।
ਜਿਹੜੇ ਹਾਜ਼ਰ ਅਸੀਂ ਹੁਣ ਵੀ ਹਾਜ਼ਰ ਹਾਂ, ਉਦੋਂ ਵੀ ਹਾਜ਼ਰ ਹੋਵਾਂਗੇ।
ਹਿੰਦੁਸਤਾਨ ਦਾ ਬਾਦਸ਼ਾਹ ਜਹਾਂਗੀਰ ਬਾਦਸ਼ਾਹ, ਉਹ ਛੋਟੀ ਮੋਟੀ ਗੱਲ ਨਹੀਂ ਵੀ ਬਾਦਸ਼ਾਹ ਵੀ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਆਉਂਦਾ ਸੀ।
ਸਾਡਾ ਮਨ ਤਾਂ ਇੱਥੇ ਹੋਊ ਨਾ।
ਮਨ ਦੇ ਸਰੂਪਾਂ ਨਹੀਂ ਨਾ ਪੈਣਾ।
ਸੁਨੇਹਾ ਭੇਜਿਆ ਵੀ ਸਾਨੂੰ ਆ ਕੇ ਦਰਸ਼ਨ ਦਿਓ।
ਹੋਰ ਠੀਕ ਹੋ? ਹੋਰ ਆਪਣੇ ਸਿੰਘ ਠੀਕ ਆ?
ਬਾਬਾ ਜੀ ਕਹਿੰਦੇ ਵੀ ਬੁਖਾਰ ਚੜ੍ਹਿਆ, ਸਰੀਰ ਕੁਝ ਇਜਾਜ਼ਤ ਨਹੀਂ ਦੇ ਰਿਹਾ।
ਸਿੰਘ ਕਹਿੰਦੇ ਫੌਜਾਂ ਨਾਲ ਦਾ ਕੀ ਹੈ?
ਕਹਿੰਦੇ ਚਲੋ ਜਿਵੇਂ ਕਿਵੇਂ ਵੀ ਤੁਹਾਨੂੰ ਲੈਣ ਵਾਸਤੇ ਭੇਜ ਦਿੰਦੇ ਹਾਂ।
37 ਮਿੰਟ ਹੋ ਗਏ ਸੀ, 10 ਮਿੰਟ ਲਾ ਲਈਏ।
ਜਹਾਂਗੀਰ ਬਾਦਸ਼ਾਹ ਨੇ ਆਪ ਆਪਣੇ ਅਹਿਲਕਾਰ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਨੂੰ ਲੈਣ ਵਾਸਤੇ ਭੇਜੇ। ਤੇ ਬਾਬਾ ਸ਼੍ਰੀ ਚੰਦ ਜੀ ਕਹਿੰਦੇ ਵੀ ਐਂ ਕਰੋ,
ਹਲੋ।
ਪਹਿਲਾਂ ਸਾਡੀ ਭੂਰੀ ਜਾ ਕੇ ਆਪਣੀ ਗੱਡੀ ਵਿੱਚ ਰੱਖ ਲਓ, ਜਿਹੜੇ ਸਾਨੂੰ ਲੈਣ ਆਏ ਆ, ਗੱਡੀ ਵਿੱਚ ਰੱਖੋ।
ਮੈਨੂੰ ਕਹਿਣਾ ਕੋਣ ਆਵਾ ਹਾਜ਼ਰ ਆ ਸੇਵਾ ਹੀ
ਜਦ ਭੂਰੀ ਚੱਕਣ ਲੱਗੇ, ਬਾਬਾ ਜੀ ਬਾਬਾ ਸ਼੍ਰੀ ਚੰਦ ਜ਼ੋਰ ਲਾ ਲਿਆ,
ਇਹ ਇੰਨਾ ਨਹੀਂ ਉੱਚਾ ਹੁੰਦਾ ਬਾਬਾ ਸਟੈਂਡ ਦਾ।
ਫੜ
ਅੱਛਾ।
ਜ਼ੋਰ ਲਾ ਲਿਆ, ਭੂਰੀ ਨਾ ਚੱਕੀ ਜਾਵੇ।
ਕੱਪੜਾ ਲੈ ਕੇ ਆ ਚਿੱਟਾ ਜਿਹਾ ਕੋਈ ਹਾਲ ਜਿਹਾ।